ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਹਾਂ। ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ ਆਏ ਆ ਬਾਈ, ਤਾਜ਼ੇ ਤਾਜ਼ੇ ਰੇਟ ਵਿਖਾਉਣ ਲੱਗੇ ਆ। ਅੱਜ ਤਰੀਕ ਦੀ ਗੱਲ ਕਰੀਏ ਤਾਂ ਬਾਈ ਅਕਤੂਬਰ ਦੋ ਹਜ਼ਾਰ ਪੱਚੀ ਤੇ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਨਗ ਜਿਹੜੇ ਦੋ ਹੀ ਆਏ ਆ ਜੀ। ਇਹ ਬੋਲੀ ਸਟਾਰਟ ਹੋ ਗਈ ਬਸ ਬਾਈ, ਤੇ ਕੋਟਕਪੂਰਾ ਮੰਡੀ ਦੇ ਵਿੱਚ ਸਾਢੇ ਸੱਤ ਵਜੇ ਜਿਹੜੀ ਤੂੜੀ ਦੀ ਬੋਲੀ ਹੁੰਦੀ ਆ। ਨਗ ਦੋ ਆਏ ਆ ਬਾਈ, ਸਿਰਾ ਰੇਟ ਵੇਣੇ ਆ। ਗਾਹਕ ਗੂਕ ਚੰਗੇ ਆ ਬਾਈ,
ਉਹਨਾਂ ਦੇ ਵੀ ਟਰਾਲੀਆਂ ਖੜੀਆਂ ਹੋਈਆਂ ਝੋਨੇ ਦੀਆਂ।
ਵੇਣੇ ਆ ਬਾਈ ਕੀ ਰੇਟ ਜਾਂਦਾ। ਅੰਦਾਜ਼ਾ ਲਾਓ ਬਾਈ ਕੀ ਰੇਟ ਜਾਊਗਾ ਜਿਹੜਾ ਅੱਜ ਚਾਰ ਸੌ ਵੀਹ ਪੱਚੀ ਰੁਪਏ ਤੱਕ ਤਾਂ ਪਹੁੰਚ ਹੀ ਜਾਊਗਾ ਬਾਈ ਜੀ, ਇੱਥੋਂ ਤੱਕ ਤਾਂ ਪਤਾ। ਬਾਕੀ ਵੇਣੇ ਆ ਬਾਈ।
ਪੰਜ ਸੌ ਰੁਪਇਆ ਯਾਰ। ਹੌਲੀ ਹੌਲੀ ਉਹ ਕਾਲੀ ਆ ਭਰਾ, ਮੈਨੂੰ ਕਾਲੀ ਆ, ਲਾਓ ਦੋ ਬੋਲੀ।
ਇਹਨੂੰ ਜਾਣ
ਕਾਲੀ ਬੋਲ ਕੇ ਬਣਾਈ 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 ਹੁਣ ਬੋਲੀ ਜਾਓ ਬੋਲੀ।
ਇਹਨੂੰ ਜਾਣ ਆਰਾਮ ਨਾਲ ਬੋਲੋ। ਜਾਣ ਦਿਓ, ਪੰਜ ਸੌ ਦਾ ਅੱਧੀ ਕਾਲੀ ਨਹੀਂ ਕਰਨੀ।
ਲਾ ਲਾ ਦੋ ਜਾਓ ਜਾਓ।
ਪੰਜ ਸੌ ਰੁਪਿਆ, ਦਸ ਰੁਪਏ,
ਲਓ ਜੀ,
ਹੈਂ, ਸਵਾ ਪੰਜ ਸੌ,
ਪੱਚੀ ਰੁਪਏ, ਤੀਹ ਰੁਪਏ, ਸਾਢੇ ਪੰਜ ਸੌ, ਪਚਵੰਜਾ, ਸੱਤਰ।
ਸਾਢੇ ਪੰਜ ਸੌ, ਸੱਤਰ ਰੁਪਏ,
ਹਾਂਜੀ, ਪੰਜ ਸੌ ਸੱਤਰ ਬੋਲਾਂਗੇ ਨਾ?
ਹੈਗਾ ਨਹੀਂ? ਚੱਲ ਆ ਯਾਰ,
ਆ ਜਾ ਫਿਰ।
ਚੱਕ ਚੱਕ ਦੇ।
ਲਓ ਜੀ ਬਾਈ ਜੀ, ਪਹਿਲੀ ਟਰਾਲੀ ਆਪਾਂ ਤਾਂ ਕਹੀ ਜਾਂਦੇ ਸੀ ਬਾਈ ਚਾਰ ਸੌ ਵੀਹ ਪੱਚੀ ਰੁਪਏ ਤੇ ਜਾਊਗੀ, ਪਰ ਜਿਹੜੀ ਪਹਿਲੀ ਟਰਾਲੀ ਜਿਹੜੀ ਆ ਵੀ ਪੰਜ ਸੌ ਸੱਤਰ ਰੁਪਏ ਲੈ ਗਈ ਬਾਈ ਪਹਿਲੀ ਟਰਾਲੀ। ਕਹਿੰਦੇ ਹੁਣ ਪੈਣਗੇ ਪੜਾਕੇ ਕਹਿੰਦੇ ਤੂੜੀ ਦੇ ਬਾਈ। ਤੇ ਜਿਹੜੀ ਪਹਿਲੀ ਟਰਾਲੀ ਲੈ ਗਈ ਪੰਜ ਸੌ ਤੇ ਪੱਚੀ ਰੁਪਏ, ਟੌਪ ਦਾ ਰੇਟ ਲੱਗਿਆ ਬਾਈ, ਸਿਰਾ ਰੇਟ। ਦੂਸਰੀ ਟਰਾਲੀ ਦਾ ਰੇਟ ਵੇਣੇ ਆ ਬਾਈ, ਆਹ ਟਰਾਲੀ ਦਾ ਰੇਟ ਵੇਣੇ ਆ ਬਾਈ ਕੀ ਲੱਗਦਾ ਬਾਈ। ਲੈ ਬਾਈ,
ਚੱਲ ਮੈਂ ਤੱਤੀ ਤਵੀ ਤੇ
ਹੋਰ ਚੱਕ ਦੇ ਸਭ।
ਚੱਕ ਦੇਣੀ ਸੀ ਉਹਨੇ ਹੈ, ਹੋਰ ਚੱਕ ਦੇ
ਅੱਜ ਗਾਗੂ ਕਹਿ ਗਿਆ ਬਾਈ।
ਬਾਹਰ ਦੀ ਬਾਈ, ਬਾਹਰ ਦੀ ਹੈ, ਅੰਦਰ ਦੀ ਮਾੜੀ ਮੋਟੀ ਆ ਜਾਂਦੀ ਕਿਤੇ।
ਅੰਦਰ ਦੀ ਇਹੋ ਜਿਹੀ ਨਿਕਲ ਕੰਧਾਂ ਕੁੰਦਾਂ ਨਾਲ ਮਾੜਾ ਮੋਟਾ ਪੀਲਾ ਰੰਗ ਜ਼ਰੂਰ ਮਿੱਟੀ ਘੱਟ ਤੇਰੇ ਲਾ ਕੇ ਦੱਸਦੀ ਸੀ ਅੱਗੇ ਉਹ ਲੱਗ।
ਅੰਦਰ ਦੀ ਤੂੜੀ ਬੋਲੋ ਬਾਈ। ਹਾਂ ਗੁਰਿਆ, ਉਹੀ ਤੁਰੀ ਫਿਰਦੀ ਹੈ। ਰੱਖੇ ਸੀ ਹੈ।
ਹਾਂ,
ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ ਪੰਜ,
ਇਹੋ ਜਿਹੀ ਨਿਕਲੂ ਸਾਰੀ।
ਪੰਜ ਸੌ ਦਸ, ਪੰਦਰਾਂ, ਪੰਜ ਸੌ ਪੰਦਰਾਂ ਬੋਲਾਂਗੇ ਨਾ, ਪੰਜ ਸੌ ਪੰਦਰਾਂ ਰੁਪਏ।
ਉਹੀ ਅੱਖ ਚੱਲਦੀ ਆ।
ਲਓ ਜੀ, ਦੂਸਰੀ ਟਰਾਲੀ ਦਾ ਰੇਟ ਬਾਈ ਪੰਜ ਸੌ ਤੇ ਪੰਦਰਾਂ ਰੁਪਏ ਜਿਹੜਾ ਗਿਆ ਬਾਈ। ਹੁਣ ਫੜ ਲਈ ਤੇਜੀ ਤੂੜੀ ਨੇ ਬਾਈ, ਤੇ ਪੰਜ ਸੌ ਤੇ ਪੰਦਰਾਂ ਰੁਪਏ ਜਿਹੜਾ ਗਿਆ ਟੌਪ ਦਾ ਰੇਟ ਬਾਈ। ਤੇ ਅਸਰਾ ਰੇਟ ਦੀ ਗੱਲ ਕਰੀਏ ਜਿਹੜਾ ਪੰਜ ਸੌ ਪੱਚੀ ਰੁਪਏ, ਹੁਣ ਬਾਈ ਪੰਜ ਛੇ ਸੌ ਰੁਪਏ ਜਿਹੜਾ ਚੱਲਣ ਲੱਗ ਜੂਗਾ ਬਾਈ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਆਹ ਕੁਆਲਿਟੀ ਸੀਗੀ ਬਈ ਤੂੜੀ ਦੀ, ਤੇ ਅੱਜ ਗਾਹਕ ਗੂਕ ਚੰਗੇ ਸੀਗੇ ਬਈ। ਜਿਹੜਾ ਕੱਲ ਦਾ ਰੇਟ ਜਿਹੜਾ ਗਿਆ ਸੀਗਾ, ਉਹ ਜਿਹੜਾ ਚਾਰ ਸੌ ਰੁਪਈਆ, ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਜਿਹੜਾ ਗਿਆ ਸੀਗਾ ਜੀ। ਤੇ ਕੱਲ ਨਾਲੇ ਇੱਕ ਹੀ ਨਾਗ ਆਇਆ ਸੀਗਾ ਬਈ, ਅੱਜ ਦੋ ਨਾਗ ਆਏ ਸੀਗੇ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਬਈ, ਸਪੋਰਟ ਫੁੱਲ ਕਰ ਦਿਆ ਕਰੋ। ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ। ਰੋਜ਼ ਦੀਆਂ ਵੀਡੀਓ ਆਉਂਦੀਆਂ ਆਪਣੀਆਂ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ।